ਸਾਡੇ ਕਿਸੇ ਪੰਜਾਬ ਦੇ ਕਿਸੇ ਪੰਜਾਬੀ ਸਿੰਗਲ ਬੰਦੇ ਤੇ ਵੀ ਪ੍ਰੋਬਲਮ ਪਈ, ਜਿਵੇਂ ਮੇਰੇ ਤੇ ਪਈ ਸੀ ਤੇ ਸਾਡੀ ਪੂਰੀ ਕਮਿਊਨਿਟੀ ਇਕੱਠੀ ਹੋ ਜਾਂਦੀ ਹੈ ਤੇ ਪ੍ਰੋਬਲਮ ਬਹੁਤ ਛੋਟੀ ਜਿਹੀ ਰਹਿ ਜਾਂਦੀ ਹੈ।
ਜੀ, ਹੂੰ ਹੂੰ
ਰਾਤੀ ਮੀਕੇ ਹੋਣਾਂ ਨੇ ਅੱਧੀ ਰਾਤੀ ਮੈਨੂੰ ਫੋਨ ਕਰਕੇ ਕਿ ਮੈਂ ਤੇਰੀ ਵੀਡੀਓ ਦੇਖੀ ਸੀ, ਤੂੰ ਉੱਥੇ ਗਿਆ ਸੀਗਾ, ਹੁਣ ਕਿੱਥੇ ਜਾਣਾ? ਮੈਂ ਕਿਹਾ ਮੈਂ ਸਵੇਰੇ ਉੱਧਰ ਜਾਣਾ। ਮੈਂ ਬੰਦਾ ਭੇਜਣ ਲੱਗਿਆ ਸਵੇਰੇ ਰਾਸ਼ਨ, ਉਹ ਇੱਕ ਗੱਡੀ ਮੇਰੀ ਭਰ ਕੇ ਲੈ ਜਾ, ਟਰੱਕ ਜਿਹੜਾ ਭਰ ਕੇ ਲੈ ਕੇ ਜਾਣਾ ਮੀਕੇ ਨੇ।
ਮੀਕਾ ਸਿੰਘ ਜੀ। ਅੱਛਾ ਜੀ
ਚੰਗੇ ਕੰਮ ਲਈ ਤੁਰਨ ਲਈ ਤੁਹਾਨੂੰ ਪੈਸਾ ਨਹੀਂ ਚਾਹੀਦਾ, ਤੁਹਾਡੇ ਅੰਦਰ ਇਮਾਨਦਾਰੀ ਨਾਲ ਜਨੂੰਨ ਚਾਹੀਦਾ ਕੰਮ ਕਰਨ ਲਈ।
ਜੀ।
ਇੱਥੇ ਆ ਪੂਰੇ ਪਿੰਡ ਲਈ ਸਮਾਨ ਲਿਆਂਦਾ ਜੀ, ਜਿੰਨੇ ਇੱਥੇ 108 ਘਰ ਨੇ, 108 ਘਰਾਂ ਲਈ ਜੋ ਜੋ ਇਹਨਾਂ ਨੇ ਰਿਕੁਆਇਰਮੈਂਟਸ ਲਿਖਾਈਆਂ ਸੀਗੀਆਂ, ਜਿਹਦੇ ਵਿੱਚ ਮੱਛਰਦਾਨੀਆਂ ਨੇ, ਤਰਪਾਲਾਂ ਨੇ, ਸੈਨੇਟਰੀ ਪੈਡਸ ਨੇ ਜਿਹੜੇ ਸਾਡੀਆਂ ਭੈਣਾਂ ਲਈ, ਮੈਡੀਸਨ, ਆਟਾ।
ਜੀ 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 ਜੀ। ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖ ਦਲਿਤ। ਇਸ ਮੌਕੇ ਫਿਰੋਜ਼ਪੁਰ ਦੇ ਸਰਹੱਦੀ ਇਲਾਕੇ 'ਚ ਮੌਜੂਦ ਹਾਂ, ਜਿੱਥੇ ਹੜ੍ਹਾਂ ਦੀ ਮਾਰ ਜਿਹੜੇ ਲੋਕ ਝੱਲ ਰਹੇ ਆ। ਤਾਂ ਇਸ ਮੌਕੇ ਇੱਕ ਤਸਵੀਰ ਦੇਖੋ, ਗਾਇਕ Inderjit Nikku ਨਜ਼ਰ ਆ ਰਹੇ ਹੋਣਗੇ, ਤਾਂ ਨਾਲ ਉਹਨਾਂ ਦੀ ਟੀਮ ਹੈ, ਨਾਲ ਬਾਈ ਯੁੱਧਵੀਰ ਮਾਣਕ ਨੇ। ਤਾਂ ਦੱਸ ਦਈਏ ਕਿ ਇੱਥੇ ਸੇਵਾ ਜਿਹੜੀ ਕੀਤੀ ਜਾ ਰਹੀ ਆ, ਤਾਂ ਪੰਜਾਬ ਦੇ ਜਿਹੜੇ ਕਲਾਕਾਰ ਨੇ ਉਹ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਹੁੰਚ ਰਹੇ ਆ ਤੇ ਲੋਕਾਂ ਦੀ ਸੇਵਾ ਕਰ ਰਿਹਾ, ਸਮਾਨ ਪਹੁੰਚਾ ਰਿਹਾ। ਵੀਰੇ, ਕਿਉਂਕਿ ਬਿਪਤਾ ਬਹੁਤ ਵੱਡੀ ਆ, ਪਰ ਜਿਸ ਤਰੀਕੇ ਪੰਜਾਬ ਨਾਲ ਖੜ ਗਿਆ ਲੋਕਾਂ ਨੇ, ਮੈਨੂੰ ਲੱਗਦਾ ਕਿ ਛੋਟੀ ਲੱਗਣ ਲੱਗ ਗਈ ਆ ਹੁਣ।
ਜਦੋਂ ਜਦੋਂ ਵੀ ਸਾਡੇ ਕਿਸੇ ਪੰਜਾਬ ਦੇ ਕਿਸੇ ਪੰਜਾਬੀ ਸਿੰਗਲ ਬੰਦੇ ਤੇ ਵੀ ਪ੍ਰੋਬਲਮ ਪਈ, ਜਿਵੇਂ ਮੇਰੇ ਤੇ ਪਈ ਸੀ, ਤੇ ਸਾਡੀ ਪੂਰੀ ਕਮਿਊਨਿਟੀ ਇਕੱਠੀ ਹੋ ਜਾਂਦੀ ਹੈ ਤੇ ਪ੍ਰੋਬਲਮ ਬਹੁਤ ਛੋਟੀ ਜਿਹੀ ਰਹਿ ਜਾਂਦੀ ਹੈ।
ਹੂੰ ਜੀ, ਹੂੰ ਹੂੰ
ਜਦੋਂ ਮੇਰੀ ਇਕੱਲੇ ਦੀ ਸੀ, ਅੱਜ ਤਾਂ ਪੂਰੀ ਦੁਨੀਆ ਦੀ ਪ੍ਰੋਬਲਮ ਆ, ਸਾਡੇ ਜਿੰਨੇ ਪੰਜਾਬੀ ਭੈਣ ਭਰਾ ਫਸੇ ਹੋਏ ਨੇ।
ਜੀ ਜੀ
ਤੇ ਹੁਣ ਤਾਂ ਹੜ੍ਹ ਆਇਆ ਪਿਆ, ਸਾਡੇ NRI ਭੈਣਾਂ ਭਰਾਵਾਂ ਨੇ ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੋਂ ਜਿਹੜੇ ਫੰਡਸ ਆ ਰਹੇ ਨੇ, ਸਮਾਨ ਆ ਰਿਹਾ, ਪਤਾ ਹੀ ਨਹੀਂ।
ਹੂੰ
ਰਾਤੀ ਮੀਕੇ ਹੋਣਾਂ ਨੇ ਅੱਧੀ ਰਾਤੀ ਮੈਨੂੰ ਫੋਨ ਕਰਕੇ ਕਿ ਮੈਂ ਤੇਰੀ ਵੀਡੀਓ ਦੇਖੀ ਸੀ, ਤੂੰ ਉੱਥੇ ਗਿਆ ਸੀਗਾ, ਹੁਣ ਕਿੱਥੇ ਜਾਣਾ?
ਹੂੰ
ਮੈਂ ਕਿਹਾ ਮੈਂ ਸਵੇਰੇ ਉੱਧਰ ਜਾਣਾ। ਮੈਂ ਬੰਦਾ ਭੇਜਣ ਲੱਗਿਆ ਸਵੇਰੇ ਰਾਸ਼ਨ, ਉਹ ਇੱਕ ਗੱਡੀ ਮੇਰੀ ਭਰ ਕੇ ਲੈ ਜਾ, ਟਰੱਕ ਜਿਹੜਾ ਭਰ ਕੇ ਲੈ ਕੇ ਜਾਣਾ ਮੀਕੇ ਨੇ।
ਮੀਕਾ ਸਿੰਘ ਜੀ। ਅੱਛਾ ਜੀ
ਉਹ ਤੋਂ ਬਾਅਦ ਚ ਪੂਨਮ ਸੂਦ ਦਾ ਚੰਡੀਗੜ੍ਹ ਤੋਂ ਫੋਨ ਆਇਆ, ਫਿਰ ਮੈਨੂੰ ਯੁੱਧੀ ਮਿਲ ਗਿਆ।
ਜੀ।
ਯੁੱਧੀ ਨਾਲ ਗੱਲ ਹੋਣ ਤੋਂ ਬਾਅਦ ਫਿਰ ਭੈਣ ਨਾਲ ਗੱਲ ਹੋਈ।
ਹਾਂਜੀ, ਰਾਤ।
ਹੂੰ
ਭੈਣ ਕਹਿੰਦੀ ਵੀ ਮਾਣਕ ਸਾਹਿਬ ਦੇ ਨਾਂ ਤੇ ਸਾਡੇ ਕੋਲੋਂ ਲੈ ਕੇ ਜਾਓ। ਫਿਰ ਕਰਨਾਟਕਾ ਤੋਂ ਇੱਕ ਕਪਲੇਸ਼ਾ ਸਾਡੀ ਭੈਣ ਆ ਕੋਈ, ਮੈਂ ਜਾਣਦਾ ਵੀ ਨਹੀਂ, ਉਹ ਗੋਬਿੰਦਗੜ੍ਹ ਉਹਨਾਂ ਦੇ ਪੇਕੇ ਨੇ।
ਅੱਛਾ ਜੀ।
ਮੈਨੂੰ ਕਹਿੰਦੀ ਵੀਰੇ ਮੈਂ ਇੱਦਾਂ ਪੈਸੇ ਭੇਜਣੇ ਨੇ। ਮੈਂ ਕਿਹਾ ਭੈਣ ਮੇਰੇ ਕੋਲ ਨਾ ਕਰਿਓ ਇਹੋ ਜਿਹਾ ਕੁਛ, ਵੀ ਮੈਨੂੰ ਇਹ ਜ਼ਿੰਮੇਵਾਰੀ ਵੱਡੀ ਲੱਗਦੀ ਹੈ।
ਹੂੰ
ਕਹਿੰਦੀ ਵੀਰੇ ਮੈਨੂੰ ਪਤਾ ਤੁਸੀਂ ਜਿੰਨੀ ਇਮਾਨਦਾਰੀ ਨਾਲ ਲੱਗੇ ਹੋਏ ਹੋ, ਵੀ ਪਲੀਜ਼ ਮੈਨੂੰ ਹੋਰ ਰਸਤਾ ਮਿਲ ਨਹੀਂ ਰਿਹਾ ਕੋਈ।
ਜੀ।
ਫਿਰ ਸਵੇਰੇ ਉਹਨਾਂ ਦਾ ਲੱਖ ਰੁਪਏ ਇੱਥੇ ਜਿਹੜਾ ਅੱਜ ਚਾਰਾ ਫੀਡ ਮੱਝਾਂ ਲਈ ਇੱਥੇ ਆਇਆ, ਉਹ 'ਚ ਪੈਸੇ ਉਹਨਾਂ ਦੇ ਪਾਏ ਨੇ, ਕੁਝ ਪੈਸੇ ਬਚੇ ਨੇ, ਉਹ ਸਵੇਰੇ ਅਸੀਂ ਜਿਹੜੇ ਬਾਕੀ ਜਗ੍ਹਾ 'ਤੇ ਪਾਉਣੇ ਨੇ।
ਹੂੰ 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 ਜੀ।
ਸੋ ਬੜੀ ਜਗ੍ਹਾ ਤੋਂ ਜਿਹੜੀ ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਕਿਸੇ ਚੰਗੇ ਕੰਮ ਲਈ ਤੁਰਦੇ ਹਾਂ ਨਾ, ਜਿਵੇਂ ਸਾਨੂੰ ਕਈ ਵਾਰ ਮਨ 'ਚ ਹੁੰਦਾ ਕਿ ਯਾਰ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਚੰਗੇ ਕੰਮ ਲਈ ਤੁਰਨ ਲਈ ਤੁਹਾਨੂੰ ਪੈਸਾ ਨਹੀਂ ਚਾਹੀਦਾ, ਤੁਹਾਡੇ ਅੰਦਰ ਇਮਾਨਦਾਰੀ ਨਾਲ ਜਨੂੰਨ ਚਾਹੀਦਾ ਕੰਮ ਕਰਨ ਲਈ ਕਿ ਅਸੀਂ ਕਰਨਾ ਚਾਹੁੰਦੇ ਹਾਂ।
ਹੂੰ ਜੀ ਜੀ। ਵੀਰੇ, ਇੱਥੇ ਦੀ ਗੱਲ ਕਰਾਂ ਜੀ, ਕਿਸ ਤਰੀਕੇ ਦੀ ਸੇਵਾ ਤੁਸੀਂ ਲੈ ਕੇ ਪਹੁੰਚੇ ਹੋ, ਕਿਹੜਾ ਕਿਹੜਾ ਸਮਾਨ ਹੈ ਅੱਜ, ਕਿਉਂਕਿ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਕਾਫੀ ਦਿਨਾਂ ਤੋਂ ਤੁਸੀਂ ਸੇਵਾ ਵੀ ਨਿਭਾ ਰਹੇ ਹੋ ਜੀ।
ਇੱਥੇ ਆ ਪੂਰੇ ਪਿੰਡ ਲਈ ਸਮਾਨ ਲਿਆਂਦਾ ਜੀ, ਜਿੰਨੇ ਇੱਥੇ 108 ਘਰ ਨੇ, 108 ਘਰਾਂ ਲਈ ਜੋ ਜੋ ਇਹਨਾਂ ਨੇ ਰਿਕੁਆਇਰਮੈਂਟਸ ਲਿਖਾਈਆਂ ਸੀਗੀਆਂ, ਜਿਹਦੇ ਵਿੱਚ ਮੱਛਰਦਾਨੀਆਂ ਨੇ, ਤਰਪਾਲਾਂ ਨੇ, ਸੈਨੀਟਰੀ ਪੈਡਸ ਨੇ ਜਿਹੜੇ ਸਾਡੀਆਂ ਭੈਣਾਂ ਲਈ, ਮੈਡੀਸਨ, ਆਟਾ, ਚਾਵਲ ਤੇ ਓਡੋਮੋਸ, ਮਾਚਿਸ, ਮੋਮਬੱਤੀਆਂ, ਟਾਰਚ, ਮੈਨੂੰ ਲੱਗਦਾ ਕੋਈ ਚੀਜ਼ ਹੋਣੀ ਨਹੀਂ।
ਜੀ ਹੂੰ ਜੀ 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 ਜੀ
ਦਹੀਂ ਦੇ ਕੱਪ, ਜਿੰਨੀਆਂ ਚੀਜ਼ਾਂ ਸੀ ਸਾਨੂੰ ਲੱਗਿਆ ਰੂਟੀਨ 'ਚ, ਬਿਸਕਿਟਸ, ਨਮਕੀਨ, ਜਿੰਨੀਆਂ ਚੀਜ਼ਾਂ ਸਾਨੂੰ ਲੱਗਦਾ ਜ਼ਰੂਰਤ ਰੂਟੀਨ 'ਚ ਹੁੰਦੀ ਹੈ ਨਾ, ਵੀ ਜਿਹੜੀ ਜੇ ਕਿਤੇ ਪਾਣੀ ਵੀ ਜ਼ਿਆਦਾ ਹੋਵੇ ਉਹਦੇ ਬਾਵਜੂਦ ਵੀ ਇਹ ਚੱਕ ਕੇ ਖਾ ਸਕਣ, ਉਹ ਸਭ ਕੁਝ ਲਿਆਂਦਾ ਗਿਆ।
ਜੀ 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 ਹੂੰ ਜੀ। ਵੀਰੇ, ਜੇਕਰ ਪੂਰੇ ਪੰਜਾਬ ਦੀ ਗੱਲ ਕਰਾਂ, ਤੁਸੀਂ ਵੱਖੋ ਵੱਖ ਇਲਾਕਿਆਂ ਦੇ ਵਿੱਚ ਜਾ ਕੇ ਆਏ ਹੋ ਜੀ, ਜਿਸ ਤਰੀਕੇ ਜੀ।
ਆਹ ਦੇਖੋ, ਆਹ ਦੇਖੋ, ਸਾਰੀ ਮੈਡੀਕਲ ਕਿਟਸ ਨੇ।
ਹੂੰ
ਇਹਦੇ ਵਿੱਚ ਕੋਈ ਚੀਜ਼ ਨਹੀਂ ਐਸੀ ਹੋਣੀ ਜਿਹੜੀ ਤੁਹਾਨੂੰ ਨਹੀਂ ਦਿਖੂਗੀ। ਇਦਾਂ ਦੀਆਂ ਕਿਟਸ ਬਣਾ ਕੇ ਲਿਆਂਦੀਆਂ ਨੇ ਤਾਂ ਕਿ ਆ ਡੋਲੋ ਡੋਲੋ ਸਭ ਕੁਝ ਪਿਆ, ਜੋ ਰੂਟੀਨ 'ਚ ਕੋਈ ਇਨਫੈਕਸ਼ਨ ਹੈ, ਚੈਸਟ ਇਨਫੈਕਸ਼ਨ ਹੈ, ਗਲੇ ਦੀ ਕੋਈ ਇਨਫੈਕਸ਼ਨ ਹੈ, ਕੋਈ ਜ਼ੁਕਾਮ ਹੋ ਗਿਆ, ਖੰਘ ਹੋ ਗਈ, ਬੁਖਾਰ ਹੋ ਗਿਆ, ਸਿਰ ਦਰਦ ਹੋ ਗਿਆ, ਲੱਤਾਂ ਲਈ ਨੀਮ ਦਾ ਉਹ ਤੇਲ ਲੈਂਦਾ।
ਹੂੰ ਜੀ। ਹੂੰ ਸ਼ੁਰੂਆਤੀ ਲੱਛਣਾਂ ਦੀ ਗੱਲ ਕਰ ਲਾਂ, ਜਿਸ ਤਰੀਕੇ ਦੀਆਂ ਹੁਣ ਦਿੱਕਤਾਂ ਆਉਣਗੀਆਂ, ਅੱਗੇ ਸ਼ੁਰੂਆਤ ਹੋਏਗੀ, ਕਿਉਂਕਿ ਇਹਨਾਂ ਚੀਜ਼ਾਂ ਤੋਂ ਹੋਣੀਆਂ ਨੇ ਮੇਨ ਚੀਜ਼ਾਂ ਹੁਣ।
ਦਿੱਕਤਾਂ ਲਈ ਸ਼ੁਰੂ ਹੋਣੀਆਂ ਜੀ। ਜਿਹੜੇ ਜਿਹੜੇ ਪਿੰਡਾਂ 'ਚ ਜ਼ਿਆਦਾ ਪਾਣੀ ਹੈ, ਜਿੱਥੇ ਚੌਲ ਖੜਾ ਖੜਾ ਚੌਲ ਸੜ ਸੜ ਰਹੇ ਨੇ, ਜਿਹੜੇ ਪਾਣੀ ਨਾਲ ਸੜ ਜਾਣੇ ਨੇ, ਜਦੋਂ ਇਹ ਪਾਣੀ ਥੱਲੇ ਜਾਣਾ, ਉਹ ਸਭ ਚੀਜ਼ਾਂ ਨੇ ਜਦੋਂ ਸੜਨਾ ਨਾ, ਉਹ ਤੋਂ ਬਾਅਦ 'ਚ ਪ੍ਰੋਬਲਮਾਂ ਸ਼ੁਰੂ ਹੋਣੀਆਂ ਨੇ।
ਹੂੰ ਬਿਲਕੁਲ ਜੀ ਜੀ। ਹੂੰ
ਫਿਰ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਬਿਮਾਰੀਆਂ ਅਸੀਂ ਕਦੇ ਸੁਣੀਆਂ ਨੇ ਕਿਤੇ ਵੀ ਇਦਾਂ ਦੀਆਂ, ਉਹ ਬਿਮਾਰੀਆਂ ਵੀ ਆ ਸਕਦੀਆਂ ਨੇ।
ਬਿਲਕੁਲ ਬਿਲਕੁਲ। ਹੂੰ
ਸੋ ਉਦੋਂ ਫਿਰ ਚਾਹੀਦੀ ਹੈ ਸਾਡੇ ਡਾਕਟਰਾਂ ਦੀ ਟੀਮਾਂ।
ਜੀ।
ਸੋ ਬਹੁਤ ਸਾਰੇ ਡਾਕਟਰ ਨੇ ਮੇਰੇ, ਸੁਭਾਸ਼ ਗੋਇਲ ਜੀ ਬਹੁਤ ਅੱਛੇ ਡਾਕਟਰ ਨੇ, ਲੁਧਿਆਣੇ ਤੋਂ ਰਵੀ ਡਾਕਟਰ ਮੇਰੇ ਬਹੁਤ ਅੱਛੇ ਦੋਸਤ ਨੇ।
ਹੂੰ
ਉਹ ਸਾਰੇ ਕਹਿੰਦੇ ਨੇ ਕਿ ਸਾਨੂੰ ਤੁਸੀਂ ਦੱਸੀ ਚੱਲਿਓ ਕਿਹੜੀ ਜਗ੍ਹਾ, ਕਿਹੜੇ ਏਰੀਏ ਜਾਣਾ, ਆਪਾਂ ਤੁਹਾਡੇ ਨਾਲ ਉੱਥੇ ਉੱਥੇ ਨਾਲ ਜਾਈ ਜਾਵਾਂਗੇ।
ਹੂੰ।